ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਪਹਾੜੀ ਲੌਕੀ ਦੀ ਸਬਜ਼ੀ। ਇਹ ਸਬਜ਼ੀ ਜੀ ਬਹੁਤ ਵਧੀਆ ਬਣਦੀ ਆ, ਗੁਣਾਂ ਦੇ ਨਾਲ ਭਰਪੂਰ ਹੁੰਦੀ ਆ ਇਹ। ਅਸੀਂ ਅੱਗੇ ਵੀ ਕਈ ਵਾਰੀ ਬਣਾਈ ਆ ਜੀ, ਇਹ ਬਹੁਤ ਸਵਾਦ ਬਣਦੀ ਆ। ਹੁਣ ਅਸੀਂ ਇਹਨੂੰ ਛਿੱਲ ਕੇ ਦਾਣਾ ਤਾਂ ਫਿਰ ਧੋ ਕੇ ਫਿਰ ਕੱਟਾਂਗੇ ਜੀ। ਅਸੀਂ ਇਦਾਂ ਕੱਟੀ ਆ ਜੀ ਸਬਜ਼ੀ। ਇਹਨੂੰ ਅੱਧੋ ਵਿੱਚ ਹੀ ਫੇਰ ਇਦਾਂ ਕਰਕੇ ਫਿਰ ਇਹਦਾ ਆ ਵਿਚਲਾ ਹਿੱਸਾ ਸਾਰਾ ਕੱਢ ਦੇਣਾ ਜੀ ਇਦਾਂ, ਫਿਰ ਇਹਨੂੰ ਕੱਟ ਲੈਣਾ। ਇਦਾਂ ਫੇਰ ਕੱਢ ਦੇਣਾ ਜੀ ਇਹਨੂੰ। ਇਦਾਂ ਹੀ ਅਸੀਂ ਸਾਰੀ ਸਬਜ਼ੀ ਕੱਟ ਲਈ ਜੀ, ਵਿਚਲਾ ਹਿੱਸਾ ਕੱਢ ਕੇ ਸਾਰਾ। ਤੜਕੇ ਦਾ ਸਮਾਨ ਤਿਆਰ ਅਸੀਂ ਕਰ ਲਿਆ ਜੀ। ਆ ਇੱਕ ਵੱਡਾ ਪਿਆਜ਼ ਕੱਟਿਆ, ਇੱਕ ਟਮਾਟਰ ਕੱਟਿਆ, ਦੋ ਹਰੀਆਂ ਮਿਰਚਾਂ ਕੱਟੀਆਂ, ਲਸਣ ਤਾਂ ਅਦਰਕ ਅਸੀਂ ਕੁੱਟ ਕੇ ਲੈ ਲਿਆ ਜੀ। ਤੜਕੇ ਵਾਸਤੇ ਅਸੀਂ ਤੇਲ ਪਾਵਾਂਗੇ ਜੀ, ਇੰਨਾ ਕੁ ਪਾਵਾਂਗੇ ਜੀ ਤੇਲ। ਅੱਜ ਅਸੀਂ ਸਰੋਂ ਦਾ ਵਰਤਿਆ ਜੀ, ਤੁਸੀਂ ਜਿਹੜਾ ਮਰਜ਼ੀ ਵਰਤ ਸਕਦੇ ਆ। ਹੁਣ ਅਸੀਂ ਜੀਰਾ ਪਾਵਾਂਗੇ ਜੀ। ਥੋੜੀ ਜਿਹੀ ਹਿੰਗ ਪਾਵਾਂਗੇ। ਤੇ ਹਿੰਗ ਸਾਡੇ ਭੁੱਜ ਗਏ ਆ ਜੀ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਗੈਸ ਸਾਡੀ ਮੀਡੀਅਮ ਤੇ ਆ ਜੀ। ਸਾਰਾ ਤੜਕਾ ਅਸੀਂ ਮੀਡੀਅਮ ਤੇ ਭੁੰਨਾਂਗੇ। ਪਿਆਜ਼ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਲਸਣ ਤੇ ਅਦਰਕ ਪਾ ਦੇਵਾਂਗੇ। ਇਹਨੂੰ ਵੀ ਥੋੜੀ ਦੇਰ ਭੁੰਨ ਲਵਾਂਗੇ। ਲਸਣ ਅਦਰਕ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਪਾ ਦੇਵਾਂਗੇ।
ਇਹਨੂੰ ਵੀ 2-2.5 ਮਿੰਟ ਭੁੰਨਾਂਗੇ ਜੀ। ਟਮਾਟਰ ਸਾਡਾ ਭੁੱਜ ਗਿਆ ਜੀ, ਹੁਣ ਅਸੀਂ ਮਸਾਲੇ ਪਾਵਾਂਗੇ ਵਿੱਚ। ਸਵਾਦ ਅਨੁਸਾਰ ਲੂਣ ਪਾਵਾਂਗੇ। ਥੋੜ੍ਹੀ ਜਿਹੀ ਹਲਦੀ ਪਾਵਾਂਗੇ। 1 ਚਮਚਾ ਧਨੀਆ ਪਾਊਡਰ ਦਾ ਪਾਵਾਂਗੇ। ਅੱਧੀ ਕੁ ਚਮਚੀ ਕਾਲੀ ਮਿਰਚ ਦੀ ਪਾਵਾਂਗੇ ਜੀ। ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਹੁਣ 1 ਮਿੰਟ ਮਸਾਲੇ ਭੁੰਨਾਂਗੇ ਜੀ। ਮਸਾਲੇ ਸਾਡੇ ਭੁੱਜ ਗਏ ਜੀ, ਹੁਣ ਅਸੀਂ ਇਹਦੇ ਵਿੱਚ ਸਬਜ਼ੀ ਪਾ ਦੇਵਾਂਗੇ ਕੱਟੀ ਉਹ। ਹੁਣ ਸਬਜ਼ੀ ਨੂੰ ਦਾਣਾ ਮਸਾਲਿਆਂ ਵਿੱਚ ਰਲਾ ਦੇਵਾਂਗੇ ਜੀ, ਤੁੜਕੇ ਦੇ ਵਿੱਚ। ਇਹਦੇ ਵਿੱਚ ਪਾਣੀ ਪਾਉਣ ਦੀ ਨਹੀਂ ਜੀ ਲੋੜ ਪੈਣੀ, ਇਹ ਇੱਦਾਂ ਤੁੜਕੇ ਦੇ ਵਿੱਚ ਰਿੱਝ ਜਾਣੀ ਆ। ਜਿੱਲੇ ਥੋੜ੍ਹੀ ਦੇਰ ਹੋ ਜਾਂਦੀ ਨਾ ਇਹਨੂੰ, 2-4 ਮਿੰਟ ਰਿੱਝਦੀ ਨੂੰ, ਇਹ ਆਪਣੇ ਪਾਣੀ ਥੋੜ੍ਹਾ ਥੋੜ੍ਹਾ ਛੱਡ ਦਿੰਦੀ ਆ, ਉਹਦੇ ਵਿੱਚ ਹੀ ਰਿੱਝ ਜਾਂਦੀ ਆ ਇਹ। ਸਬਜ਼ੀ ਅਸੀਂ ਤੁੜਕੇ ਦੇ ਵਿੱਚ ਰਲਾ ਦਿੱਤੀ ਆ ਜੀ। ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ ਜੀ। ਗੈਸ ਸਾਡੀ ਮੀਡੀਅਮ ਤੇ ਚੱਲਦੀ ਆ। ਜਿੱਲੇ ਇਹ ਰਿੱਝਣ ਲੱਗ ਜੂਗੀ, ਫਿਰ ਅਸੀਂ ਗੈਸ ਘੱਟ ਕਰ ਦਵਾਂਗੇ, ਸਿਮ ਤੇ ਕਰ ਦਵਾਂਗੇ। ਹੁਣ ਅਸੀਂ ਇਹਨੂੰ ਢੱਕ ਦਿੰਦੇ ਆ ਜੀ। ਫਿਰ ਅਸੀਂ 3-4 ਮਿੰਟ ਬਾਅਦ ਦੇਖਦੇ ਜੀ ਦੁਬਾਰਾ ਇਹਨੂੰ। ਹੁਣ ਅਸੀਂ ਸਬਜ਼ੀ ਨੂੰ ਛੇੜਾ ਦੇਵਾਂਗੇ ਜੀ। ਆਹ ਦੇਖੋ ਜੀ, ਇਹਨੇ ਆਪਣੇ ਆਪ ਹੀ ਪਾਣੀ ਛੱਡ ਦਿੱਤਾ ਸਬਜ਼ੀ ਨੇ, ਇਹਦੇ ਵਿੱਚ ਹੀ ਰਿੱਝ ਜਾਂਦੀ ਆ ਇਹ। 15-18 ਮਿੰਟ ਲੱਗਦੇ ਆ, ਫਿਰ ਰਿੱਝ ਜਾਂਦੀ ਜੀ ਇਹ। ਹੁਣ ਫੇਰ ਅਸੀਂ ਢੱਕ ਦੇਵਾਂਗੇ ਜੀ। 15 ਕੁ ਮਿੰਟ ਹੋਰ ਲੱਗਣੇ ਜੀ ਇਹਨੂੰ ਬਣਨੇ ਨੂੰ। ਅਸੀਂ ਉੱਦਾਂ ਵਿੱਚ ਦੇਖੀ ਜਾਵਾਂਗੇ ਇਹਨੂੰ। ਸਬਜ਼ੀ ਸਾਡੀ ਬਣ ਕੇ ਤਿਆਰ ਆ ਜੀ। ਅਸੀਂ ਇੱਧਰ ਡੱਕਰੇ ਫੇਹ ਕੇ ਦੇਖੇ ਆ ਜੀ, ਹੁਣ ਇਹ ਐਨ ਫਿੱਸੀ ਜਾਂਦੀ ਆ, ਦੇਖੋ।
ਇਹਨੂੰ 25 ਕੁ ਮਿੰਟ ਲੱਗ ਗਏ ਜੀ ਰਿੱਝਣੇ ਨੂੰ। ਸਬਜ਼ੀ ਸਾਡੀ ਬਣ ਕੇ ਤਿਆਰ ਆ ਜੀ। ਸਬਜ਼ੀ ਅਸੀਂ ਚੈੱਕ ਕੀਤੀ ਆ, ਬਹੁਤ ਵਧੀਆ ਬਣੀ ਆ। ਅਸੀਂ ਅੱਗੇ ਵੀ ਬਣਾਉਂਦੇ ਰਹੀਦਾ ਜੀ, ਇਹ ਸਬਜ਼ੀ ਬਹੁਤ ਵਧੀਆ ਬਣਦੀ ਆ, ਹੈਲਦੀ ਹੁੰਦੀ ਆ ਇਹ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਇਹ ਸਬਜ਼ੀ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Thank you.